Diwali ਤੋਂ ਪਹਿਲਾਂ ਮਨਾਇਆ ਜਾ ਰਿਹਾ ਹੈ ਧਨਤੇਰਸ ਦਾ ਤਿਉਹਾਰ। ਅੱਜ ਦੇ ਦਿਨ ਲੋਕ ਨਵੇਂ ਬਰਤਨ, ਸੋਨੇ ਚਾਂਦੀ ਦੇ ਗਹਿਣਿਆਂ ਦੀ ਖਰੀਦਦਾਰੀ ਨੂੰ ਸ਼ੁਭ ਮੰਨਦੇ ਨੇ। ਤਸਵੀਰਾਂ ਜਲੰਧਰ ਦੀਆਂ ਨੇ, ਜਿੱਥੇ ਲੋਕ ਕਰੋਕਰੀ ਅਤੇ ਗਹਿਣੇ ਤੋਂ ਇਲਾਵਾ ਸਾਜੋ ਸਜਾਵਟ ਦਾ ਸਮਾਨ ਵੀ ਖਰੀਦ ਰਹੇ ਨੇ।
ਬਰਤਨ ਖਰੀਦਦੇ ਆ, ਕੋਈ ਨਾ ਕੋਈ ਬਰਤਨ ਖਰੀਦਦੇ ਆ, ਦੀਵਾਲੀ ਵਗੈਰਾ ਖਰੀਦਦੇ ਆ, ਦੀਵੇ ਵਗੈਰਾ
ਅੱਜ ਧਨਤੇਰਸ ਹੈ, ਸਟੀਲ ਦੇ ਭਾਂਡੇ, ਕੜਾਹੀਆਂ, ਤਵੇ, ਫਰਾਈ ਪੈਨ, ਸੌਸ ਪੈਨ ਇਹਨਾਂ ਦਾ ਜ਼ਿਆਦਾ ਹੁੰਦਾ। ਘਰ ਸ਼ਗਨ ਹੁੰਦਾ, ਕੋਈ ਨਾ ਕੋਈ ਸਟੀਲ ਦਾ ਭਾਂਡਾ ਲਿਜਾਣਾ।
ਜ਼ਿਆਦਾਤਰ ਸਿੱਕਿਆਂ ਦੀ ਸੇਲ ਹੀ ਹੋ ਰਹੀ, ਚਾਂਦੀ ਦੇ ਔਰ ਗੋਲਡ ਦੇ ਵੀ। ਧਨਤੇਰਸ ਦੇ ਵਿਚਕਾਰ ਇਸ ਵਾਰੀ ਆਪਣਾ ਜੁਐਲਰੀ ਕਾਫੀ ਆਈ ਹੈ, ਕੁੰਦਨ ਜੁਐਲਰੀ ਆਈ ਹੈ, ਆਪਣਾ ਪੋਲਕੀ ਜੁਐਲਰੀ ਆਈ ਹੈ। ਹਾਂਜੀ।
ਦੁਕਾਨਦਾਰਾਂ ਦਾ ਕਹਿਣਾ ਹੈ ਕਿ ਇੰਨੇ ਦਿਨੀ ਫੈਲੇ ਹੋਏ ਵਾਇਰਲ ਅਤੇ ਮਹੀਨੇ ਦੀਆਂ ਆਖਰੀ ਤਾਰੀਖਾਂ ਹੋਣ ਕਾਰਨ ਬਾਜ਼ਾਰਾਂ ਵਿੱਚ ਰੌਣਕ ਥੋੜ੍ਹੀ ਘੱਟ ਹੈ।
ਪਿਛਲੇ ਸਾਲ ਨਾਲੋਂ ਇਸ ਸਾਲ ਘੱਟ ਹੈ, ਕਿਉਂਕਿ ਇਹ last end of the month ਆਈ ਹੈ ਨਾ ਦੀਵਾਲੀ। ਜਸਟ ਇਹੀ ਸਟਾਰਟ ਆਫ ਮੰਥ ਆਉਂਦੀ ਤੇ ਫਿਰ ਜ਼ਿਆਦਾ ਰਿਸਪੌਂਸ ਮਿਲਦਾ, ਤੇ end of the month salary person ਲਈ ਥੋੜ੍ਹਾ ਡਿਫੀਕਲਟ ਹੋ ਜਾਂਦਾ।
ਇਸ ਟਾਈਮ ਭਾਈ ਕੋਈ ਰੌਣਕਾਂ ਨਹੀਂ ਹੈਗੀਆਂ ਇੰਨੀਆਂ। ਅੱਜ ਕੱਲ੍ਹ ਵਾਇਰਲ ਇੰਨਾ ਫੈਲਿਆ ਹੋਇਆ, ਲੋਕੀ ਸਾਰੇ ਪਰੇਸ਼ਾਨ ਹੋਏ ਪਏ ਆ। ਹਰ ਘਰ 'ਚ ਦੋ ਦੋ ਤਿੰਨ ਤਿੰਨ ਮੈਂਬਰ ਬਿਮਾਰ ਹੋਏ ਪਏ ਆ। ਉਹਦੇ ਕਰਕੇ ਇੰਨੀ ਰੌਣਕਾਂ ਨਹੀਂ ਹੈਗੀ ਬਾਜ਼ਾਰ ਦੇ ਵਿੱਚ। ਪਿਛਲੇ ਪਿਛਲੇ ਸਾਲ ਤਾਂ ਬਹੁਤ ਜ਼ਿਆਦਾ ਸੀਗੀਆਂ।
ਇਸ ਸਾਲ ਚਾਈਨੀਜ਼ ਸਮਾਨ ਵਿੱਚ ਲੋਕ ਘੱਟ ਦਿਲਚਸਪੀ ਦਿਖਾ ਰਹੇ ਨੇ।